ਹੁਣ ਇੱਕ ਮੁੱਖ ਮੰਤਰੀ ਵਿੰਡੋ ਖੁੱਲੂਗੀ। ਹਰੇਕ ਡੀਸੀ ਦਫ਼ਤਰ 'ਚ ਇੱਕ ਮੁੱਖ ਮੰਤਰੀ ਦਾ ਦਫ਼ਤਰ ਹੋਊਗਾ। ਉੱਥੇ ਦੋ ਅਫਸਰ ਆਈਏਐਸ ਉੱਥੇ ਬੈਠਣਗੇ, ਐਮਐਲਏ ਸਾਹਿਬ ਵੀ ਉੱਥੇ ਕੰਮ ਲੈ ਕੇ ਆ ਸਕਦੇ ਨੇ। ਮੇਰੇ ਕੋਲੇ ਸ਼ਾਮ ਤੱਕ ਰਿਪੋਰਟ ਜਾਊਗੀ ਕਿ ਆਹ ਇੱਥੋਂ ਇੰਨੇ ਕੇਸ ਆਏ ਨੇ ਜੀ। ਅਗਲੇ ਦਿਨ ਉਸ ਬੰਦੇ ਨੂੰ ਫੋਨ ਜਾਊਗਾ ਕਿ ਕੱਲ ਤੁਸੀਂ ਸੰਗਰੂਰ ਦੀ ਤਹਿਸੀਲ 'ਚ ਗਏ ਸੀ, ਸੰਗਰੂਰ ਦੇ ਡੀਸੀ ਦਫ਼ਤਰ 'ਚ ਗਏ ਸੀ, ਆਹ ਤੁਹਾਡਾ ਜਿਹੜਾ ਅਰਜੀ ਸਾਨੂੰ ਮਿਲ ਗਈ, ਇਹ ਮਹਿਕਮੇ ਨੂੰ ਭੇਜਤੀ, ਦੋ ਤਿੰਨ ਦਿਨ ਲੱਗ ਜਾਣਗੇ, ਜੇ ਕੋਈ ਕਾਗਜ਼ ਪੱਤਰ ਵੱਧ ਘੱਟ ਹੋਇਆ ਤੁਹਾਨੂੰ ਫੋਨ ਕਰਕੇ ਦੱਸ ਦਾਂਗੇ, ਨਹੀਂ ਤੁਹਾਡਾ ਕੰਮ ਹੋ ਜਾਊਗਾ ਜੀ।
ਮੈਂ ਇੱਕ ਇੱਕ ਏਜੰਟ ਤੋਂ ਆਪਣੇ ਸਾਢੇ ਪੰਜ ਲੱਖ ਰੁਪਇਆ ਲੈਣਾ ਸੀਗਾ ਅਤੇ ਮੈਂ ਫਿਰ ਸ਼ਿਕਾਇਤ ਲੈ ਕੇ C M ਵਿੰਡੋ ਮੋਹਾਲੀ ਵਿਖੇ ਆਈ। ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜ਼ਿਲ੍ਹਾ ਪ੍ਰਸ਼ਾਸਨ ਮੋਹਾਲੀ ਦਾ ਕਿ ਉਹਨਾਂ ਨੇ ਮੇਰੇ ਸਾਰੇ ਪੈਸੇ ਵਾਪਸ ਕਰਵਾਏ ਅਤੇ ਉਹਨਾਂ 'ਤੇ ਜਲਦ ਤੋਂ ਜਲਦ ਐਕਸ਼ਨ ਲਿਆ। ਧੰਨਵਾਦ ਸੀ ਐਮ ਸਾਹਿਬ।